ਹਾਂ ਸਰ, ਨੌਜਵਾਨ ਦੀ ਡੈਥ ਹੋਈ ਸੀ ਅੱਜ ਪਰਿਵਾਰ ਨਾਲ।
ਦੋ ਦਿਨ ਪਹਿਲਾਂ ਸਾਡੇ ajnala ਸ਼ਹਿਰ ਦੀ ਨੁੱਕਰ ਦੇ ਵਿੱਚ, ਇਹ ਸੂਰਜਪੁਰ ਚ ਪੈਂਦਾ ਪਰ ਹੈ ajnala ਸ਼ਹਿਰ ਦੇ ਵਿੱਚ ਹੀ ਆ, ਨਾਲ ਹੀ ਆ, ਬਹੁਤ ਦੁਖਦਾਈ ਘਟਨਾ ਜਿਹੜੀ ਵਾਪਰੀ। ਕਿਸੇ ਅਣਪਛਾਤੇ ਕ੍ਰਿਮੀਨਲ ਬੰਦਿਆਂ ਨੇ, ਸਾਡੇ ਬਹੁਤ ਪਿਆਰੇ ਡਾਕਟਰ ਸੀਗੇ ਗੁੱਜਾ ਪੀਰ ਦੇ ਵਿੱਚ, ਸਾਡੇ ਲਗਭਗ ਵੀਹ ਪੱਚੀ ਪਿੰਡਾਂ ਨੂੰ ਬੜੀ ਸਹੂਲਤ ਸੀਗੀ, ਬਹੁਤ ਸਿਆਣੇ ਤੇ ਬੜੇ ਚੰਗੇ ਬੰਦੇ ਸੀਗੇ, ਉਹਨਾਂ ਦਾ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ। ਉਹ ਮੈਂ ਅਫਸੋਸ ਕਰਨ ਆਇਆ ਸੀ, ਸਾਡਾ ਆਪਣਾ ਹੀ ਪਰਿਵਾਰ ਆ। ਦੁੱਖ ਬੜਾ ਹੋਇਆ, ਤਿੰਨ ਬੱਚੇ ਉਹਨਾਂ ਦੇ ਪਿੱਛੇ ਰਹਿ ਗਏ, ਪਤਨੀ ਰਹਿ ਗਈ ਆ, ਬਜ਼ੁਰਗ ਉਹਨਾਂ ਦੇ ਭਾਈ ਸਾਹਿਬ ਨੇ ਉਹਨਾਂ ਦੇ। ਤੇ ਇਸ ਮਤਲਬ ਜਿਹੜੀ ਘਟਨਾ ਵਾਪਰੀ ਆ, ਇਹਨੇ ਸਾਨੂੰ ਸਾਰਿਆਂ ਨੂੰ ਬੜਾ ਦੁੱਖ ਵੀ ਪਹੁੰਚਾਇਆ ਔਰ ਅਸੀਂ ਇਸ ਕਤਲ ਦੇ ਪਿੱਛੇ ਲੱਗੇ ਹਾਂ। ਮੈਨੂੰ ਲੱਗਦਾ ਕਿ ਅਗਲੇ ਮਤਲਬ ਇੱਕ ਦੋ ਦਿਨ ਦੇ ਵਿੱਚ ਵਿੱਚ ਜਿਹੜਾ ਇਹ ਕਤਲ ਜਿਹੜਾ ਟਰੇਸ ਹੋ ਜਾਊਗਾ, ਅਸੀਂ ਕਾਤਲ ਜਿਹੜੇ ਲੱਭ ਲਾਂਗੇ। ਨੇੜੇ ਤੇੜੇ ਆ ਕੰਮ, ਮੈਂ ਕੋਈ ਚੀਜ਼ਾਂ ਦੱਸ ਨਹੀਂ ਸਕਦਾ ਤੁਹਾਨੂੰ, ਨੇੜੇ ਤੇੜੇ ਆ, ਆਪਾਂ ਲੱਭ ਲਾਂਗੇ। ਔਰ ਪਰਿਵਾਰ ਜਿਹੜਾ ਇਹਨਾਂ ਦੀ ਆਪਾਂ ਹਰ ਪੱਖ ਤੋਂ ਮਦਦ ਕਰਾਂਗੇ। ਉਹਨਾਂ ਦੀ ਪਤਨੀ ਜਿਹੜੀ ਆ ਪੜ੍ਹੀ ਲਿਖੀ ਆ, ਦੱਸਿਆ ਇਹਨਾਂ ਨੇ, ਕੋਈ ਨਹੀਂ ਆਪਾਂ ਦੇਖਾਂਗੇ, ਸੀ ਐਮ ਸਾਹਿਬ ਨੂੰ ਲਿਖ ਕੇ ਭੇਜਾਂਗੇ ਕਿ ਉਹਨਾਂ ਨੂੰ ਕੋਈ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇ, ਕਿਉਂਕਿ ਤਿੰਨ ਬੱਚੇ ਉਹਦੇ ਰਹਿ ਗਏ ਪਿੱਛੇ ਤੇ ਬਾਪ ਬਜ਼ੁਰਗ ਜਿਹੜੇ ਸਾਰੇ, ਇਹ ਰੋਟੀ ਦਾ ਮੇਨ ਉਹਦੀ ਆਮਦਨ ਜਿਹੜੀ ਮੇਨ ਸਾਧਨ ਸੀਗਾ, ਬਹੁਤ ਨੁਕਸਾਨ ਹੋਇਆ। ਤੇ ਅਸੀਂ ਸਰਕਾਰ, ਮੈਂ ਵੀ ਜਾਤੀ ਤੌਰ 'ਤੇ, ਕਿਉਂਕਿ ਪਰਿਵਾਰ ਆਪਣਾ, ਮੰਨੂ ਹੋਣੀ ਸਾਡੇ ਬਲਾਕ ਪ੍ਰਧਾਨ ਨੇ ਔਰ ਇਹਨਾਂ ਦਾ ਪਰਿਵਾਰ ਹੈ, ਦੁੱਖ ਆ ਬਹੁਤ। ਗੱਲ ਹੈ ਕਿ ਜਿਹੜਾ ਬੰਦਾ ਚੱਲ ਜਾਂਦਾ ਉਹ ਵਾਪਸ ਨਹੀਂ ਆਉਂਦਾ, ਪਰਿਵਾਰਾਂ ਦਾ ਪਿੱਛੋਂ ਨੁਕਸਾਨ ਹੋ ਜਾਂਦਾ। ਇਹ ਜਿਹੜਾ ਕ੍ਰਿਮੀਨਲ ਤੱਤ ਆ ਉਹ ਪੰਜਾਬ ਦਾ ਨੁਕਸਾਨ ਕਰ ਰਿਹਾ, ਪਰ ਕੋਈ ਨਹੀਂ, ਅਸੀਂ ਲੱਗੇ ਇਹਨਾਂ ਦੇ ਪਿੱਛੇ ਹੱਥ ਧੋ ਕੇ ਪਏ ਹਾਂ। ਅਸੀਂ ਵੀ ਜਿੱਥੇ ਕਿਤੇ ਮਿਲ ਗਏ ਕਾਰਵਾਈ ਤਾਂ ਕਰਾਂਗੇ ਇਹਨਾਂ ਦੇ ਖਿਲਾਫ ਵੀ, ਕੋਈ ਚੱਕਰ ਨਹੀਂ ਗਾ, ਪਰ ਪਰਿਵਾਰ ਦੀ ਵੀ ਹਰ ਪੱਖੋਂ ਮਦਦ ਜਿਹੜੀ ਆ ਉਹ ਕਰਾਂਗੇ।
ਪਰਿਵਾਰ ਦਾ ਕਿਤੇ ਨਾ ਕਿਤੇ ਗਿਲਾ ਵੀ ਆ ਰਿਹਾ ਸਾਹਮਣੇ ਕਿ ਚਾਰ ਦਿਨ ਹੋ ਗਏ ਵਾਰਦਾਤ ਹੋਈ ਨੂੰ, ਅਜੇ ਤੱਕ ਦੋਸ਼ੀ ਗ੍ਰਿਫਤਾਰ ਨਹੀਂ।
ਅਜੇ ਤੱਕ ਕੋਈ ਦੋਸ਼ੀ ਗ੍ਰਿਫਤਾਰ
ਨਹੀਂ ਅਸੀਂ ਦੇਖੋ, ਨਹੀਂ ਨਹੀਂ ਕਿਸੇ ਨੇ ਨਹੀਂ ਬੋਲਣ ਤੋਂ, ਮੈਂ ਤਾਂ ਨਹੀਂ ਕਿਹਾ ਇਹਨਾਂ ਨੂੰ ਵੀ ਨਾ ਬੋਲੋ ਤੁਸੀਂ, ਕੋਈ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਗੀ।
ਪਰਿਵਾਰ ਇੱਥੋਂ ਤੱਕ ਕਹਿ ਰਿਹਾ ਕਿ ਸਾਨੂੰ ਬੋਲਣ ਤੋਂ ਮਨਾ ਕੀਤਾ ਜਾ ਰਿਹਾ, ਕੀ ਕਾਰਨ?
ਬੋਲਣ ਤੋਂ ਕਿਉਂ ਨਹੀਂ ਬੋਲਣਾ? ਇਹਨਾਂ ਦਾ ਇਹਨਾਂ ਦਾ ਪੁੱਤ ਗਿਆ ਯਾਰ, ਇਹਨਾਂ ਦਾ ਬੋਲਣ ਦਾ ਫਰਜ਼ ਆ, ਬੋਲਣਗੇ। ਪਰ ਪੁਲਿਸ ਨੇ ਬੰਦੇ ਚੁੱਕੇ ਆ, ਅਸੀਂ ਤੁਹਾਨੂੰ ਦੱਸਿਆ ਕਿ ਨੇੜੇ ਤੇੜੇ ਹੀ ਆ ਕੰਮ, ਪਰ ਅਸੀਂ ਇੱਕੋ ਚੀਜ਼ਾਂ ਪਹਿਲਾਂ ਕੱਚਾ ਕੱਚ ਕੱਚ ਘੜ ਕੰਮ ਕਰਕੇ ਜਿਹੜਾ ਉਹ ਕੰਮ ਕੇਸ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ ਜਲਦੀ ਮਤਲਬ ਜਿਹੜਾ ਦੋਸ਼ੀਆਂ ਦੇ ਲਾਗੇ ਪਹੁੰਚ ਜਾਣਾ, ਤੁਸੀਂ ਘਬਰਾਓ ਹਾਂ।
ਅਹ ਹਾਂਜੀ ਕਰਨ ਭਾਜੀ, ਅੱਜ ਬਹੁਤ ਦੁਖਦਾਈ ਘਟਨਾ ਵਾਪਰੀ ਸੀ, ਮੰਤਰੀ ਸਾਹਿਬ ਆਏ, ਕਿਵੇਂ ਦੇਖਦੇ ਜੀ ਹੁਣ ਤੱਕ ਦੀ ਕਾਰਵਾਈ ਪੁਲਿਸ?
ਵਿਸ਼ਵਾਸ ਤੇ ਦਵਾ ਕੇ ਗਏ ਆ ਵੀ ਆਸ ਲੱਗਦੀ ਆ, ਕਰਨਗੇ ਕੋਈ ਨਾ ਕੁਝ। ਕੀਤਾ ਵੀ ਆ ਕੁਝ, ਉਹ ਦੱਸ ਨਹੀਂ ਸਕਦੇ, ਉਹਨਾਂ ਇਹੋ ਦੱਸਿਆ ਸਾਨੂੰ। ਚਲੋ ਸਾਡਾ ਵੀ ਗਿਲਾ ਸੀ ਉਹ ਦੂਰ ਹੋ ਗਿਆ ਥੋੜ੍ਹਾ, ਕਿਹਾ ਸੀ ਉਹਨਾਂ ਨੂੰ ਜੋ ਵੀ ਵੀ ਪਹਿਲਾਂ ਨਹੀਂ ਸਾਨੂੰ ਲੱਗਦਾ ਥੋੜ੍ਹੀ ਢਿੱਲ ਆ, ਪਰ ਚਲੋ ਹੁਣ ਥੋੜ੍ਹਾ ਯਕੀਨ ਬੱਝਾ।
ਪਰਿਵਾਰ ਨੇ ਵੱਡਾ ਗਹਿਰਾ
ਪਰ ਕੀ ਮੰਗ ਕਰੋਗੇ?
ਵਕ ਮੰਗ ਇਹੋ ਹੀ ਆ, ਉਹ ਤਾਂ ਨਹੀਂ ਵਾਪਸ ਆ ਸਕਦਾ, ਉਹਦੇ ਕੋਈ ਪਰਿਵਾਰਕ ਮੈਂਬਰ, ਉਹਦੀ ਮਿਸਿਜ ਨੂੰ ਕੋਈ ਰੁਜ਼ਗਾਰ ਦਾ ਦਿੱਤਾ ਜਾਵੇ, ਕੋਈ ਨੌਕਰੀ ਦਿੱਤੀ ਜਾਵੇ ਉਹਦੀ ਪੜ੍ਹਾਈ ਦੇ ਯੋਗ, ਪਲੱਸ ਟੂ ਪੜ੍ਹੀ ਆ ਉਹ, ਅਤੇ ਜੋ ਵੀ ਉਹਦੀ ਬਣਦੀ ਆ।
ਸਮਝਿਆ
ਤਿੰਨ ਬੱਚੇ ਆ, ਕੋਈ ਆਪਣਾ ਇੱਕ ਮਸਾਂ ਪਾਲ ਸਕਦਾ, ਕਿਸੇ ਦੀ ਜ਼ਿੰਮੇਵਾਰੀ ਲੈਣੀ ਬਹੁਤ ਵੱਡੀ ਗੱਲ ਆ। ਕਿੱਦਾਂ ਪਾਲਾਂਗੇ, ਟਾਈਮ ਆ ਹੁਣ ਤਾਂ ਆਪਾਂ ਕਹੀ ਜਾ ਰਹੇ ਹਾਂ, ਪਰ ਟਾਈਮ ਪਾ ਕੇ ਬਹੁਤ ਔਖਾ ਹੋਊਗਾ ਇਹ। ਉਹ ਸਾਡਾ ਸਾਥ ਦਿੰਦੀ ਹੈ ਸਰਕਾਰ ਤੇ ਸ਼ਾਇਦ ਕੋਈ ਆਸ ਬਚਦੀ ਆ ਸਾਡੀ ਵੀ ਬੱਚਿਆਂ ਨੂੰ ਪਾਲ ਸਕਦੇ ਹਾਂ। ਫਾਦਰ ਸਾਹਿਬ ਵੀ ਬਜ਼ੁਰਗ ਨੇ, ਇਹ ਵੀ ਕੋਈ ਕਾਰੋਬਾਰ ਨਹੀਂ ਕਰ ਸਕਦੇ। ਇਹਨਾਂ ਦੀ ਜ਼ਿੰਮੇਵਾਰੀ ਮੇਰੇ 'ਤੇ ਆ ਗਈ, ਤਿੰਨ ਬੱਚਿਆਂ ਦੀ ਇਹਨਾਂ ਦੀ, ਇੱਕ ਮੇਰਾ ਬੇਟਾ, ਸੱਤਾਂ ਜੀਆਂ ਦੀ ਜ਼ਿੰਮੇਵਾਰੀ ਆ ਗਈ ਮੇਰੇ 'ਤੇ। ਅਤੇ ਰੁਜ਼ਗਾਰ ਮੇਰਾ ਵਧਿਆ ਨਹੀਂ, ਘਟਿਆ ਹੀ ਆ। ਚਲੋ ਅੱਗੇ ਮੈਂ ਆਪਣੇ ਵੱਧ ਟਾਈਮ ਲਾ ਕੇ ਸ਼ੋਪ 'ਤੇ ਉਹਨਾਂ ਨੂੰ ਡਰਦਾ ਪਹਿਲਾਂ ਆ ਜਾ ਕਰਨਾ। ਜੀ ਵਧੇ ਆ, ਕਾਰੋਬਾਰ ਘਟਿਆ।
ਠੀਕ ਹੈ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, Doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.